ਇਹਦੀ ਆਵਾਜ਼ ਆ ਮੈਂ ਮੱਝ ਨਾਲੋ ਨਾਲ ਦਸੀ ਜਾ ਤੇ ਬਾਅਦ ਚ ਕੱਢੀ ਹੁਣ ਮੈਂ ਗਾਂ ਦੀ ਹੁਣ ਮੈਂ ਕੱਢ ਰਿਆਂ ਬੱਕਰੀ ਦੀ ਮਾਂ ਹੁਣ ਮੈਂ ਕੱਢ ਰਿਆਂ ਬਿੱਲੀ ਦੀ ਮਾਂ ਹੁਣ ਮੈਂ ਕੱਢ ਰਿਆਂ ਹਾਥੀ ਦੀ ਹੁਣ ਮੈਂ ਕੱਢ ਰਿਆਂ ਘੋੜੇ ਦੀ ਹੁਣ ਮੈਂ ਕੱਢ ਰਿਆਂ ਕੁੱਤੇ ਦੀ ਹੁਣ ਮੈਂ ਕੱਢ ਰਿਆਂ ਹਾਕ ਚਿਪ ਤੇ ਕਤੂਰੇ ਦੀ ਹੁਣ ਮੈਂ ਕੱਢ ਰਿਆ ਕੀ ਕੰਦੀ ਹੁਣ ਮੈਂ ਕੱਢ ਰਿਆ ਹਾਂ ਕੁੱਤਾ ਹੁਣ ਮੈਂ ਕੱਢ ਰਿਆ ਕੋਇਲ ਦੀ ਕੋ ਕੋ ਤੁਹਾਡੇ ਉਹ ਕਹੇ ਜੀ ਜੇ ਫੇਮਸ ਹੋ ਗਏ ਤਾਂ ਫਿਰ ਜੀ ਇਹ ਅਹੀ ਨਹੀ ਨਹੀ 15 ਵਜਾਂ ਤੱਕ ਸੀਮਤ ਰਹਿਣਾ ਕਿ ਹੋਰ ਵੀ ਜਨੂਰਾਂ ਦੇ ਕੱਢੇ ਹੋਰ ਵੀ ਜਨੂਰਾਂ ਦੇ ਅੱਛਾ ਜੀ ਕੀ ਕਿਤੇ ਦੇ ਆਖ ਹੁਣ ਕਿਹੜੇ ਕਿਹੜੇ ਜਾਨਵਰ ਦੀ ਕੱਟੇ ਲਵਾਉਂਦੇ ਹਾਂ ਜੀ ਜੀ ਇੱਥੇ ਨੇ ਆਦੀਆਂ ਹੁੰਦੇ ਨੇ ਜਿੰਨੇ ਕੱਟੇ ਦੀ ਆਵਾਜ਼ ਕੱਟ ਕੇ ਸੁਖਾਦੇ ਆ ਆਇਆ ਆ ਪਾਸੇ ਫੇਰੇ ਕਰਾਂ ਚਾਪਕ ਦਾ ਚਾਪਕ ਦਾ ਮਾਝੂ ਦੀ ਆਵਾਜ਼ ਕੱਟਦੇ ਹਾਂ ਜੀ ਮਾ ਟਾਲੋ ਤੋ ਇਹ ਬੇੜਾ ਸਕੂਲ ਕਿਹੜੇ ਜਾਂਦੇ ਹੋ ਹਰ ਗੁਣ ਪਬਲਿਕ ਸਕੂਲ ਅੱਛਾ ਜੀ ਲੇਕਨ ਵੀ ਨੰਬਰ ਤੇ ਆਇਆ ਸਵਰਜ ਮਾਚੋ ਈਆ ਤੁਹਾਡੀ ਸਰਦਤੀ। ਤੇ ਨਾਲ ਦੇ ਮੁੰਡਿਆਂ ਨੂੰ ਫਿਰ ਰੋਜ ਵਾਜਾ ਕੱਢ ਕੇ ਸੁਣਾਉਂਦੇ ਹੁੰਦੇ। ਹਾਂਜੀ। ਠੀਕ ਆ ਜੀ। ਧੰਨਵਾਦ। ਛੋਟਾ ਬੱਚਾ ਤੁਹਾਡੇ ਕੋਲ ਆ ਜਾਂਦਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ। ਇਹ ਜੀ ਬੱਚਾ ਤੇ ਬਹੁਤ ਚੜ੍ਹਦੀ ਕਲਾ ਦਾ ਆਇਆ ਜੀ। ਤੇ ਛੁੱਟੀਆਂ ਦਾ ਕਰਕੇ ਸਾਡੇ ਕੋਲੇ ਤਕਰੀਬਨ ਹੁਣੇ ਜਦੋਂ ਛੁੱਟੀਆਂ ਉਦੋਂ ਦਾ ਦਿੱਲੀ ਆਉਂਦਾ। ਤੇ ਰੌਣਕਾਂ ਲਾ ਛੱਡਦਾ ਜੀ ਇਹਦੇ। ਕੀ ਕਹਿੰਨੇ ਇਹ ਬੱਚੇ ਤੇ? ਤੇ ਵੱਡਾ ਹੋ ਕੇ ਵੀ ਇਹਨੂੰ ਕਿਹਾ ਵੀ ਨਾਲ ਇਹ ਵੀ ਕੰਮ ਕਰਨਾ ਤੇ ਨਾਲ ਪੜ੍ਹਾਈ ਬਹੁਤ ਅਤ ਜ਼ਰੂਰੀ ਆ ਠੀਕ ਹੈ ਆਪਾਂ ਜਿੰਨੇ ਚਿਰ ਪੜਾ ਪੜ੍ਹਾਈ ਲਿਖਾਈ ਨਾ ਕਰਾਂਗੇ ਉਹਨਾਂ ਚਿਰ ਕੁਝ ਨਹੀਂ ਹੋਣਾ ਜੀ ਤੇ ਪੜ੍ਹਾਈ ਦੇ ਨਾਲ ਨਾਲ ਤੁਸੀਂ ਆਪਣੀ ਜਿਹੜੀ ਕਲਾ ਹੈ ਉਹਨੂੰ ਵੀ ਯਾਰੀ ਰੱਖੋ ਬਹੁਤ ਬਹੁਤ ਧੰਨਵਾਦ ਫਿਰ ਜਿੱਕਾ ਖਾਲਸਾ ਵੈਗਰ ਜਿੱਕੀ ਫਤਿਹ ਹਾਂਜੀ ਮੈਂ ਅਜੇ ਪਿੰਡ ਸਭਰਾ ਤੋਂ ਹੌਲਦਾਰ ਸਰਬਜੀਤ ਸਿੰਘ ਆਰਮੀ 'ਚ ਆਇਆ ਜੇ ਔਨ ਡਿਊਟੀ ਐ ਇਹ ਬੱਚਾ ਜਿਹੜਾ ਵਾ ਮੇਰੇ ਮੰਨ ਲਓ ਛੋਟੇ ਭਰਾ ਦਾ ਵਾ ਤੇ ਜਨਮਰਾਂ ਦੀਆਂ ਇਹ 15 20 ਵਜਾ ਜਿਹੜਾ ਕੱਢ ਲਿੰਦਾ ਤੇ ਪੜਦਾ ਵੀ ਵਧੀਆ ਸਕੂਲਿਆਂ ਨਾਲ ਸੇਵਾ ਵੀ ਇੱਥੇ ਬਾਬਾ ਜੀ ਦੇ ਡੇਰੇ ਤੇ ਆ ਕੇ ਕਰਦਾ ਰਹਿੰਦਾ ਤੇ ਨਾਲ ਬਜ਼ੁਰਗਾਂ ਦਾ ਬੱਚਿਆਂ ਦਾ ਜਿਹੜਾ ਇਹ ਇੱਕ ਖਿੱਚਦਾ ਕੇਂਦਰ ਬਣਿਆ ਹੋਇਆ ਵਾ ਵਧੀਆ ਉਹਨਾਂ ਦਾ ਮਨੋਰੰਜਨ ਵੀ ਕਰਦਾ ਹੈ ਤੇ ਪੜ੍ਹਾਈ 'ਚ ਵੀ ਚੰਗੀ ਪੜ੍ਹਾਈ ਕਰਦਾ ਵਾ ਤੇ ਅੱਗੇ ਸਾਡਾ ਇਹੋ ਟੀਚਾ ਵੈ ਤੋਂ ਵੀ ਚੰਗੀ ਪੜ੍ਹਾਈ ਕਰੇ ਤੇ ਚੰਗੀ ਤਰੱਕੀ ਕਰੇ ਵਧੀਆ ਕਰੇ ਵੈਸੇ ਮੇਰੀ ਕੋਸ਼ਿਸ਼ ਇਹ ਰਹੂਗੀ ਕਿ ਵੀ ਇਹਨੂੰ ਆਰਮੀ ਦੇ ਵਿੱਚ ਹੀ ਸਿਲੈਕਟ ਕਰਾਉਂਗਾ ਮੈਂ ਉਹਨੇ ਚਰ ਤੱਕ ਮੈਂ ਦੁਬਾਰਾ ਸਰਵਿਸ ਕਰੰਦਿਆਂ ਉਹ ਤੇ ਇਸ ਤੋਂ ਬਦਾਰ ਆਮ ਨਾਲ ਰਿਮੋਟ ਹੋ ਜਾਣਾ ਤੇ ਜਿੰਨੇ ਚੰਨੂ ਇਹਨੇ 10th ਜਾਂ +2 ਕਰਨੀ ਹੈ ਤੇ ਫਿਰ ਇਹਨੂੰ ਆਰਮੀ ਚ ਇੰਸੈਕਟ ਕਰਵਾਉਂਗੇ ਆਪਾਂ ਵੈਦਰ ਗਿਆ ਕਾਲ ਸਾਹਿਬ ਵੈਦਰ ਕੀ ਪਤਾ